ਮਾਣਯੋਗ, ਸਤਿਕਾਰਯੋਗ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਬਹਾਦਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੀ ਧਰਮ ਪਤਨੀ ਜੀ, ਸੋ ਸਾਡੇ C M ਮਾਨ ਸਾਹਿਬ ਦੀ ਧਰਮ ਪਤਨੀ ਜੀ ਡਾਕਟਰ ਗਹਿਰਾਈ ਨੂੰ ਧੰਨਵਾਦ ਕਰਦੇ ਆ। ਲਵਾ ਦੀ ਭਾਜੀ। ਲਓ ਜੀ, ਅਹ ਪਿਆਰੀਆਂ ਪਿਆਰੀਆਂ ਬੱਚਿਆਂ ਦੀ
ਸੂਰਮਿਆਂ ਸਰਦਾਰਾਂ ਦੀ ਕਈ ਸੂਫੀ ਸੰਤ ਫਕੀਰ।
ਸਟੇਜ ਤੇ ਬਿਰਾਜਮਾਨ ਸਾਡੀ ਭੈਣ ਗੁਰਪ੍ਰੀਤ ਕੌਰ ਮਾਨ, ਧਰਮ ਪਤਨੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਨਾਲ ਸਾਰੇ ਹੀ ਅਫਸਰ ਸਾਹਿਬਾਨ, ਸਾਡੀ ਭੈਣ ਲਾਡੀ ਭਰਾ ਦੇ ਘਰਵਾਲੀ ਮੈਡਮ ਸੁਮਨ ਲੱਤਾ ਜੀ, ਸਰਪੰਚ ਸਾਹਿਬ, ਇਸ ਨਗਰ ਦਾ ਹਰ ਇੱਕ ਮੈਂਬਰ, ਹਰ ਇੱਕ ਪੰਚ, ਸਰਪੰਚ, ਮੈਂਬਰ ਸਾਹਿਬਾਨ, ਤੇ ਮੈਂ ਭੈਣ ਨੂੰ ਵਧਾਈ ਦੇਣੀ ਚਾਹੁੰਦਾ ਵੀ ਜਿਨ੍ਹਾਂ ਨੇ, ਧੰਨਵਾਦ ਵੀ ਕਰਨਾ ਚਾਹੁੰਦਾ ਜਿਨ੍ਹਾਂ ਨੇ ਆਪ ਦਾ ਕੀਮਤੀ ਸਮਾਂ ਸਾਡੇ ਹਲਕੇ ਦੇ ਪਿੰਡ ਪਬਰੇ ਨੂੰ ਦਿੱਤਾ। ਸੋ ਮੈਂ ਤੁਹਾਡਾ ਹਮੇਸ਼ਾ ਰਿਣੀ ਹਾਂ, ਇਸ ਕਰਕੇ ਕਿ ਤੁਸੀਂ ਹਰ ਕੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ। ਸਾਡੇ ਅਫਸਰ ਸਾਹਿਬਾਨ, ਐਸਡੀਐਮ ਸਾਹਿਬ, ਏਡੀਸੀ ਸਾਡੀ ਭੈਣ ਈਸ਼ਾ, ਬੀਡੀਪੀਓ ਸਾਹਿਬ, ਡੀਐਸਪੀ ਘਨੌਰ, ਸਾਰੇ ਸੈਕਟਰੀ ਸਾਹਿਬਾਨ, ਐਸਐਚਓ ਸਾਹਿਬਾਨ ਤੇ ਨਾਲ ਇਸ ਇਲਾਕੇ ਦੇ ਸਾਰੇ ਹੀ ਪੰਚ, ਸਰਪੰਚ, ਸਾਡਾ ਯੂਥ ਆਗੂ ਲਖਵੀਰ ਸਿੰਘ ਗੁੱਜਰ, ਇੰਦਰਜੀਤ ਸਿੰਘ ਸਿਆਲੂ, ਸਾਡਾ ਭਰਾ ਸਹਿਜਪਾਲ ਸਿੰਘ ਲਾਡਾ ਤੇ ਸਾਰੇ ਹੀ ਜਿਹੜੇ ਸਰਪੰਚ ਨੇ, ਸੋ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਉਹੀ ਪਿੰਡ ਨੇ ਜਿੱਥੇ ਇੱਕ ਤਾਂ ਲੋਹੜੀਆਂ ਬਲਣੀਆਂ ਬੰਦ ਹੀ ਹੋ ਗਈਆਂ ਸੀ, ਇੱਥੋਂ ਉਜਾੜ ਦਿੱਤੇ ਗਏ ਸੀ ਇਹ ਪਿੰਡ। ਤੇ ਮੈਂ ਪਬਰਾ ਵਾਸੀਆਂ ਨੂੰ, ਸ਼ੰਭੂ ਬਲਾਕ ਦੇ ਹਰ ਇੱਕ ਅਫਸਰ ਸਾਹਿਬਾਨ ਦਾ, ਬੀਡੀਪੀਓ ਸਾਹਿਬ ਦਾ, ਏਡੀਸੀ ਸਾਹਿਬ ਦਾ, ਸੈਕਟਰੀ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਹੰਬਲ ਰਿਕੁਐਸਟ ਕਰਕੇ, ਆਪਣੇ ਮਹਿਕਮੇ ਦੇ ਨਾਲ ਤਾਲਮੇਲ ਕਰਕੇ ਇਹਨਾਂ ਕੰਮਾਂ ਨੂੰ ਦੁਬਾਰਾ ਜਿਹੜਾ ਚੱਲਦਾ ਕਰ ਦਿੱਤਾ। ਸੋ ਸਾਡੀ ਭੈਣ ਦਾ ਸਾਡੇ ਹਲਕੇ ਦੇ ਵਿੱਚ ਆਉਣ ਤੇ ਜੀ ਆਇਆਂ, welcome. ਤੇ ਮੈਂ
ਸੋ ਲੋਹੜੀ ਦਾ ਆਗਾਜ਼ ਕਰਦੇ ਹੋਏ।
ਮੂੰਹੋਂ ਮੰਗੀਆਂ ਮੁਰਾਦਾਂ ਨੇ, ਮੂੰਹੋਂ ਮੰਗੀਆਂ ਮੁਰਾਦਾਂ ਨੇ, ਸਾਡਾ ਪਰਦੇਸੀਆਂ ਦਾ।
ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਐਮਐਲਏ ਮੇਰੇ ਵੀਰ ਗੁਰਲਾਲ ਘਨੌਰ ਜੀ, ਪਿੰਡ ਦੇ ਸਰਪੰਚ ਮੈਡਮ ਸੁਮਨ ਲਤਾ ਜੀ ਤੇ ਸਾਰੀ ਪਿੰਡ ਦੀ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ। ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਬ ਕੇ ਮਾਰ ਦਿਓ, ਮਾਰ ਦਿਓ, ਮਾਰ ਦਿਓ, ਖੋਲ।
ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ, ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਨਵੇਂ ਸਾਲ ਦੀਆਂ ਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹੋਣ। ਪਰਮਾਤਮਾ ਕਰੇ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ, ਤਰੱਕੀਆਂ ਭਰਿਆ ਹੋਵੇ, ਤੰਦਰੁਸਤੀਆਂ ਭਰਿਆ ਹੋਵੇ। ਅੱਜ ਆਪਾਂ ਸਾਰਿਆਂ ਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ। ਲੋਹੜੀ ਦੇ ਤਿਉਹਾਰ ਜਿਹੜੇ ਉਹ ਪਿੰਡ-ਪਿੰਡ 'ਚ ਮਨਾਏ ਜਾ ਰਹੇ ਨੇ। ਮੁੱਖ ਮੰਤਰੀ ਸਾਹਿਬ ਦਾ ਸੁਪਨਾ ਵੀ ਸੀਗਾ ਕਿ ਜਿਹੜੇ ਸਾਡੇ ਤਿਉਹਾਰ ਨੇ ਪੁਰਾਤਨ, ਉਹਨਾਂ ਨੂੰ ਆਪਾਂ ਭੁੱਲੀਏ ਨਾ, ਉਹਨਾਂ ਨੂੰ ਆਪਾਂ ਪਿੰਡ-ਪਿੰਡ 'ਚ ਆਪਣੇ ਬੱਚਿਆਂ ਨੂੰ ਜਾਗਰੂਕ ਕਰਾਈਏ ਕਿ ਆਪਦੇ ਜਿਹੜੇ ਤਿਉਹਾਰ ਨੇ ਉਹਨਾਂ ਨੂੰ ਭੁੱਲੀਏ ਨਾ ਤੇ ਉਹ ਹਰ ਪਿੰਡ 'ਚ ਮਨਾਈਏ। ਸੋ ਉਸੇ ਦੇ ਚੱਲਦੇ ਅੱਜ ਤੁਹਾਡੇ ਪਿੰਡ ਵੀ ਭਬਰੇ ਵੀ ਪਹੁੰਚਣ ਦਾ ਮੌਕਾ ਮਿਲਿਆ। ਧੀਆਂ ਦੀ ਲੋਹੜੀ ਇੱਥੇ ਮਨਾਈ ਜਾ ਰਹੀ ਹੈ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਲੋਹੜੀ ਇੱਕ ਪੁੱਤਾਂ ਦੀ ਲੋਹੜੀ ਗਿਣੀ ਜਾਂਦੀ ਸੀ ਕਿ ਇਕੱਲੇ ਮੁੰਡਿਆਂ ਦੀ ਮਨਾਉਣੀ ਹੈ। ਨਵ ਜੰਮੇ ਮੁੰਡੇ ਹੁੰਦੇ ਸੀ, ਲੋਕ ਲੋਹੜੀ ਮਨਾਉਂਦੇ ਸੀ। ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਕੱਲ੍ਹ ਧੀਆਂ ਦੀ ਵੀ ਬਰਾਬਰ ਲੋਹੜੀ ਮਨਾਈ ਜਾਂਦੀ ਹੈ। ਧੀਆਂ ਪੁੱਤਾਂ 'ਚ ਮੈਨੂੰ ਲੱਗਦਾ ਨਹੀਂ ਕੋਈ ਅੱਜ ਦੇ ਜ਼ਮਾਨੇ 'ਚ ਫਰਕ ਹੈ। ਮੈਨੂੰ ਲੱਗਦਾ ਧੀਆਂ ਵਾਲੇ ਤਾਂ ਜ਼ਿਆਦਾ ਖੁਸ਼ ਨੇ, ਕਿਉਂਕਿ ਜਿੰਨੀਆਂ ਤਰੱਕੀਆਂ, ਜਿੰਨੀਆਂ ਕਾਮਯਾਬੀਆਂ ਅੱਜ ਕੱਲ੍ਹ ਧੀਆਂ ਹਾਸਲ ਕਰ ਰਹੀਆਂ ਨੇ, ਮੁੰਡਿਆਂ ਤੋਂ ਕਿਤੇ ਜ਼ਿਆਦਾ ਅੱਗੇ ਨੇ। ਪਰ ਸਾਡੇ ਲਈ ਸਾਰੇ ਬੱਚੇ ਇੱਕ ਸਮਾਨ ਨੇ, ਕੋਈ ਫਰਕ ਨਹੀਂ ਕਰਨਾ ਚਾਹੀਦਾ। ਤੇ ਜਿਹੜੀਆਂ ਖੁਸ਼ੀਆਂ ਨੇ ਸਾਰਿਆਂ ਨਾਲ ਰਲ ਮਿਲ ਕੇ ਹੀ ਵਧੀਆ ਲੱਗਦੀਆਂ ਨੇ। ਅੱਜ ਮੈਨੂੰ ਵੀ ਤੁਹਾਡੇ ਵਿੱਚ ਆਉਣ ਦਾ ਮੌਕਾ ਮਿਲਿਆ। ਲੋਹੜੀ ਘਰੇ ਬੈਠ ਕੇ ਚਾਰ ਜੀਆਂ 'ਚ ਮਨਾਉਣ ਦਾ ਓਨਾ ਚਾਅ ਨਹੀਂ ਹੁੰਦਾ ਜਿੰਨਾ ਤੁਹਾਡੇ 'ਚ ਆ ਕੇ ਮਨਾਉਣ ਦਾ ਚਾਅ ਸੀਗਾ ਮੈਨੂੰ। ਤੁਹਾਨੂੰ ਸਾਰਿਆਂ ਨੂੰ ਮਿਲ ਲਿਆ, ਤੁਹਾਨੂੰ ਸਾਰਿਆਂ ਨੂੰ ਮਿਲ ਲਿਆ, ਛੋਟੇ ਛੋਟੇ ਬੱਚਿਆਂ ਦੀਆਂ ਪਰਫਾਰਮੈਂਸ ਦੇਖ ਲਈਆਂ, ਸੋ ਮਨ ਖੁਸ਼ ਹੋ ਜਾਂਦਾ ਹੈ। ਇਹੋ ਜਿਹੇ ਪ੍ਰੋਗਰਾਮ ਮੈਂ ਸਰਪੰਚ ਸਾਹਿਬ ਨੂੰ ਵੀ ਕਹਿੰਦੀ ਹਾਂ, ਮੈਡਮ ਨੂੰ ਵੀ ਕਹਿੰਦੀ ਹਾਂ ਕਿ ਕਰ ਕਰਾਉਂਦੇ ਰਿਹਾ ਕਰੋ, ਸਾਨੂੰ ਵੀ ਬੁਲਾਉਂਦੇ ਰਿਹਾ ਕਰੋ, ਕਿਉਂਕਿ ਸਾਡਾ ਵੀ ਦਿਲ ਕਰਦਾ ਕਿ ਆਪਣੇ ਲੋਕਾਂ ਨੂੰ ਮਿਲਦੇ ਰਹੀਏ, ਟੁੱਟੀਏ ਨਾ ਆਪਣੇ ਲੋਕਾਂ ਤੋਂ। ਤੁਸੀਂ ਇੰਨਾ ਜਿਹੜਾ ਸਾਨੂੰ ਮਾਣ ਬਖਸ਼ਿਆ, ਅਸੀਂ ਦੇਣਾ ਤੁਹਾਡਾ ਦੇ ਨਹੀਂ ਸਕਦੇ। ਜਿੰਨੀ ਵਾਰ ਮਰਜ਼ੀ ਸਾਡੇ ਤੋਂ ਗੇੜੇ ਮਰਾ ਲਓ, ਅਸੀਂ ਥੱਕਦੇ ਨਹੀਂ, ਅਸੀਂ ਅੱਕਦੇ ਨਹੀਂ। ਜਿੰਨੀਆਂ ਗ੍ਰਾਂਟਾਂ ਤੁਹਾਨੂੰ ਚਾਹੀਦੀਆਂ ਨੇ, ਐਮਐਲਏ ਸਾਹਿਬ ਇੱਥੇ ਹੈਗੇ ਨੇ, ਆਪਦੇ ਹੱਕ ਆਪਣੇ ਐਮਐਲਏ ਤੋਂ ਖੁੱਲ੍ਹ ਕੇ ਮੰਗਿਆ ਕਰੋ। ਤੇ ਮੈਂ ਐਮਐਲਏ ਸਾਹਿਬ ਨੂੰ ਵੀ ਰਿਕੁਐਸਟ ਕਰਦੀ ਹਾਂ ਕਿ ਕੋਈ ਪਿੰਡ ਵਾਂਝਾ ਨਾ ਰਹਿ ਜੇ ਤਰੱਕੀ ਵਜੋਂ। ਤੁਸੀਂ ਜਿੰਨੀ ਤਰੱਕੀ ਹੋ ਸਕਦੀ ਹੈ ਆਪਦੇ ਦੌਰ 'ਚ ਕਰਾ ਕੇ ਜਾਓ ਪਿੰਡਾਂ ਦੀ, ਕਿਉਂਕਿ ਜਿਹੜਾ ਪਰਮਾਤਮਾ ਨੇ ਮੌਕਾ ਬਖਸ਼ਿਆ, ਆਪਾਂ ਨੂੰ ਵੀ ਚਾਹੀਦਾ ਕਿ ਆਪਾਂ ਮੌਕੇ ਦਾ ਪੂਰਾ ਫਾਇਦਾ ਲਈਏ ਤੇ ਪਿੰਡਾਂ ਦੀ, ਸਾਡੇ ਸ਼ਹਿਰਾਂ ਦੀ ਤਰੱਕੀ ਜੋ ਕਰਾਈਏ। ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਜਿਨ੍ਹਾਂ ਨੇ ਅੱਜ ਇੱਥੇ ਇੰਨਾ ਵਧੀਆ ਪ੍ਰੋਗਰਾਮ ਉਲੀਕਿਆ ਤੇ ਮੈਨੂੰ ਬੁਲਾਇਆ, ਤੇ ਸਾਰੀ ਸਾਧ ਸੰਗਤ ਦਾ ਜਿਹੜਾ ਇੱਥੇ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।